ਜਿਵੇਂ ਕਿ ਸੁਖਾਨੰਦ ਜੀ ਨੇ ਕੁਐਸਚਨ ਪੁੱਛਿਆ, ਇਹ ਬਿਲਕੁਲ ਸਹੀ ਹੈ ਕਿ ਬਾਘਾ ਪੁਰਾਣਾ ਦੇ ਵਿੱਚ ਮਿਲਕ ਪਲਾਂਟ ਨਹੀਂ ਹੈ, ਪਰ ਮਿਲਕ ਫੈਡ ਦਾ ਉੱਥੇ ਇੱਕ ਸਬ ਸੈਂਟਰ ਚਲਾਇਆ ਜਾ ਰਿਹਾ, ਪਰ ਫਿਲਹਾਲ ਉੱਥੇ ਕੋਈ ਵੀ ਮਿਲਕ ਪਲਾਂਟ ਲਾਉਣ ਦੀ ਸਾਡੀ ਤਜਵੀਜ਼ ਨਹੀਂ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਨੂੰ ਲੱਗਿਆ ਤਾਂ ਅਸੀਂ ਉੱਥੇ ਇੱਕ ਮਿਲਕ ਪਲਾਂਟ ਜ਼ਰੂਰ ਲਗਾਵਾਂਗੇ। ਧੰਨਵਾਦ।
ਠੀਕ ਹੈ। ਮੰਤਰੀ ਸਾਹਿਬ, ਐਮਐਲਏ ਸਾਹਿਬ, ਜੇ ਕੋਈ ਸਪਲੀਮੈਂਟਰੀ ਕੁਐਸਚਨ ਹੈ ਤਾਂ ਤੁਸੀਂ ਉਹ ਪੁੱਛ ਸਕਦੇ ਹੋ। ਇਹ ਆਪਾਂ ਉੱਥੋਂ ਦੇ ਐਮਐਲਏ ਸਾਹਿਬ ਜਿਨ੍ਹਾਂ ਨੇ ਇਹ ਸਵਾਲ ਪੁੱਛਿਆ ਸੀ, ਉਹਨਾਂ ਨੂੰ ਕਿਹਾ ਸੀ ਵੀ ਜੇ ਤੁਸੀਂ ਜੋ ਜਵਾਬ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਉਹਦੇ ਸੰਬੰਧੀ ਜੇ ਉਹਨਾਂ ਨੇ ਕੋਈ ਸਵਾਲ ਪੁੱਛਣਾ ਤਾਂ ਉਹ ਪੁੱਛ ਸਕਦੇ। ਨਾਲ ਦੀ ਨਾਲ ਇੱਕ ਪ੍ਰਸ਼ਨ ਸੀਗਾ ਵੀ ਜਲ ਮੰਤਰੀ ਪੰਜਾਬ ਸ੍ਰੀ ਬਰਿੰਦਰ ਗੋਇਲ ਜੀ ਆਪਣੇ ਸਵਾਲ ਦਾ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਪ੍ਰਸ਼ਨ ਨੰਬਰ 16 ਦੇ ਅਧੀਨ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਐਮਐਲਏ ਹਲਕਾ ਸਰਦੂਲਗੜ੍ਹ। ਹਲਕਾ ਸਰਦੂਲਗੜ੍ਹ ਵਿਖੇ ਇੱਕ ਘੱਗਰ ਦਰਿਆ ਵਗਦਾ ਹੈ। ਬਹੁਤੇ ਮਾਣ ਵਾਲੀ ਗੱਲ ਹੈ ਕਿ ਹਲਕਾ ਸਰਦੂਲਗੜ੍ਹ ਵਿਖੇ ਜਿਹੜਾ ਹੈ ਉਹ ਘੱਗਰ ਦਰਿਆ ਵਗਦਾ ਹੈ। ਤੇ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਜਿਹੜਾ ਇੱਕ ਪ੍ਰਸ਼ਨ ਪੁੱਛਿਆ ਹੈ ਕਿ ਜਿਹੜਾ ਉਹ ਪਾਣੀ ਹੈ, ਗੰਦਾ ਪਾਣੀ ਹੈ, ਜਿਹੜਾ ਫੈਕਟਰੀਆਂ ਦਾ ਸੋਧਿਆ ਤੇ ਅਣਸੋਧਿਆ ਪਾਣੀ ਹੈ ਜਿਹੜਾ ਉਹ ਘੱਗਰ ਦਰਿਆ ਦੇ ਵਿੱਚ ਸਿੱਧਾ ਸੁੱਟਿਆ ਜਾ ਰਿਹਾ ਹੈ। ਮੈਂ ਗੁਰਪ੍ਰੀਤ ਸਿੰਘ ਬਣਾਵਾਲੀ ਐਮਐਲਏ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਐਮਐਲਏ ਸਾਹਿਬ, ਇਹ ਨਹੀਂ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਪਾਣੀ ਹੈ ਇਹ ਸੋਧਿਆ ਜਾਂ ਅਣਸੋਧਿਆ ਪਾਣੀ ਹੈ।